ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਧੰਨਵਾਦ।
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਸਾਡੇ ਲਈ ਟਾਈਮ ਕੱਢਦੇ ਆ, ਕਿਉਂਕਿ ਹਰ ਇੱਕ ਦਾ ਟਾਈਮ ਕੀਮਤੀ ਹੁੰਦਾ, ਕਿਸੇ ਵਾਸਤੇ ਕੱਢਣਾ ਬੜਾ ਔਖਾ ਆ, ਪਰ ਫੇਰ ਵੀ ਤੁਸੀਂ ਸਾਨੂੰ ਟਾਈਮ ਦਿੰਦੇ ਆ, ਇਸ ਲਈ ਤੁਹਾਡਾ ਬਹੁਤ ਬਹੁਤ thank you.
ਤੇ ਹੁਣ ਅਸੀਂ ਸਭ ਤੋਂ ਪਹਿਲਾਂ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਹੈਗੀ ਸੀ ਆਪਣੀ ਜੀ, ਬਾਪੂ ਦੇ ਕੰਨ ਵਿੱਚ ਬੇਬੇ ਵੜ ਗਈ।
ਬਿਲਕੁਲ,
ਹਾਂਜੀ, ਇਹਦਾ ਆਨਸਰ ਹੈਗਾ ਜੀ ਜਿੰਦਾ ਤੇ ਚਾਬੀ।
ਜਿੰਦਾ ਤੇ ਚਾਬੀ, ਹਨਾ।
ਹਾਂਜੀ।
ਫਿਰ ਵੀ ਮੈਂ ਕਹਿੰਦਾ ਤੁਸੀਂ ਆਈਡੀਆ ਲਾ ਹੀ ਲਿਆ, ਬਾਪੂ ਦੇ ਕੰਨ ਵਿੱਚ ਬੇਬੇ ਕਿੱਦਾਂ ਵੜ ਗਈ। ਬਾਪੂ ਤੇ ਬੇਬੇ ਦੀ ਉਦਾਂ ਹੀ ਲੜਾਈ ਬਹੁਤ ਰਹਿੰਦੀ ਆ, ਕੰਨ 'ਚ ਕਿੱਥੇ ਵੜਨੀ ਸੀ।
ਬੇਬੇ ਦਾ ਦੇਖ ਕੇ ਬਾਪੂ ਨੂੰ ਭੱਜ ਜਾਂਦੀ ਦੂਰ।
ਸਹੀ ਗੱਲ ਆ। ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ ਉਹਨਾਂ ਦੇ ਆਪਾਂ ਦੱਸਦੇ ਹਾਂ ਨਾਂ।
ਹਾਂਜੀ।
ਇੱਥੇ ਆ ਜੀ ਭੱਟੀ ਪੰਜਾਬੀ, ਗੁਰਦਿਆਲ ਸਿੰਘ, ਪੰਜਾਬੀ ਤੜਕਾ, ਮਾਈ ਨਾਨੋ ਗਾਰਡਨ, ਯੂਪੀ ਦੇ ਪੰਜਾਬੀ ਪਿੰਡ, ਜਸਵੀਰ ਸਿੰਘ, ਬਲਵਿੰਦਰ ਕੌਰ, ਰਣਜੀਤ ਕੌਰ, ਸੁਖਵੀਰ ਸਿੰਘ, ਕੁਲਵੰਤ ਕਲਸੀ।
ਹਾਂਜੀ, Thank you ਜੀ ਸਾਰਿਆਂ ਦਾ ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ। ਹਾਂ, ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਹੈ ਨਾ।
ਹਾਂਜੀ।
ਤੇ ਚਲੋ ਰੋਟੀ ਦੇਖਦੇ ਆ ਕਾਹਦੇ ਨਾਲ ਮਿਲਦੀ ਆ। ਅੱਜ ਕੀ ਬਣਾਇਆ?
ਅੱਜ ਬਣਾਇਆ ਕੱਦੂ।
ਕੱਦੂ ਬਣਾ ਲਿਆ। ਕੱਦੂ,
ਹੁਣ ਕੱਦੂ ਖਾਣਾ ਕਿ ਨਹੀਂ ਖਾਣਾ ਤੁਸੀਂ ਦੱਸੋ?
ਮੈਂ ਕੱਦੂ ਖਾ ਲੂੰਗਾ। ਕੱਦੂ ਖਾ, ਹਾਂ
ਦੇਖ ਲਓ, ਉੱਦਾਂ ਤਾਂ ਕੱਦੂ ਦਾ ਨਾਂ ਸੁਣ ਕੇ ਤਾਂ ਭੱਜ ਜਾਂਦੇ ਦੂਰ ਲੋਕੀ।
ਸਾਰੇ ਭੱਜ ਜਾਂਦੇ ਆ ਨਾ, ਸਾਡੇ ਘਰੋਂ ਪ੍ਰਾਹੁਣੇ ਭੱਜ ਜਾਂਦੇ ਆ ਜੇ ਅਸੀਂ ਕੱਦੂ ਬਣਾਇਆ ਹੋਵੇ।
ਸਹੀ ਗੱਲ ਆ, ਜਦੋਂ ਵੀ ਆਉਂਦਾ ਕੋਈ ਕਹਿਣਾ ਕੱਦੂ ਬਣਿਆ, ਨਹੀਂ ਅਸੀਂ ਰੋਟੀ ਨਹੀਂ ਖਾਣੀ, ਕੱਦੂ ਬਣਿਆ ਸਾਡੇ ਰੋਟੀ ਨਹੀਂ ਖਾਣੀ।
ਹਾਲਾਂਕਿ ਤੁਸੀਂ ਕੱਦੂ, ਲੌਕੀ ਹੈ ਨਾ, ਘੀਆ ਕੱਦੂ, ਇਹ ਮਤਲਬ ਬਹੁਤ ਵਧੀਆ ਚੀਜ਼ਾਂ ਆ, ਪਰ ਕੋਈ ਇਹਨੂੰ ਖਾ ਕੇ ਖੁਸ਼ ਨਹੀਂਗਾ।
ਹਾਂਜੀ, ਹਾਂ, ਖਾ ਕੇ।
ਅਤੇ ਤੁਹਾਨੂੰ ਇੱਕ ਫਾਰਮੂਲਾ ਦੱਸਦੇ ਹਾਂ, ਜੇ ਤੁਹਾਡੇ ਘਰ ਜ਼ਿਆਦਾ ਪ੍ਰਾਹੁਣੇ ਆਉਂਦੇ ਨਾ, ਤੁਸੀਂ ਵੀ ਹੈ ਨਾ ਲੌਕੀ, ਘੀਆ ਕੱਦੂ ਬਣਾਉਣੇ ਸ਼ੁਰੂ ਕਰ ਦਿਓ, ਪ੍ਰਾਹੁਣੇ ਭੱਜਿਆ ਕਰਨੇ।
ਹਾਂ ਬਿਲਕੁਲ ਸਹੀ ਗੱਲ ਆ।
ਹਾਂ, ਔਰ ਮੈਨੂੰ ਇਹ ਨਹੀਂ ਸਮਝ ਆਉਂਦੀ, ਇਹ ਇੰਨੀ ਵਧੀਆ ਚੀਜ਼ ਆ, ਪਰ ਇਹ ਤੋਂ ਲੋਕ ਨਫ਼ਰਤ ਕਿਉਂ ਕਰਦੇ ਆ?
ਹਾਂ।
ਲੌਕੀ ਦੇਖੋ ਤੁਸੀਂ ਉਹਨੂੰ ਨਫ਼ਰਤ ਨਾ ਕਰੋ, ਕਿੰਨੀ ਸੋਹਣੀ ਲੱਗਦੀ ਉਹ ਹੈ ਨਾ, ਸਲਿਮ ਟ੍ਰਿਮ, ਉਹ ਆਪ ਜਿੱਦਾਂ ਦੀ ਉੱਦਾਂ ਦੀ ਤੁਹਾਨੂੰ ਬਣਾ ਦਿੰਦੀ ਹੈ।
ਹਾਂਜੀ, ਉੱਦਾਂ ਦਾ ਹੀ ਕਰ ਦਿੰਦੀ ਆ।
ਹਾਂ, ਉੱਦਾਂ ਦਾ ਹੀ ਕਰ ਦਿੰਦੀ ਆ ਬੰਦੇ ਨੂੰ ਜਿਹੜਾ ਖਾਂਦਾ। ਅਤੇ
ਕਹਿਣਾ ਇੱਕ ਬੰਦਾ ਹੀ ਸਲਿਮ ਟ੍ਰਿਮ ਆ, ਇੱਕ ਤਾਂ ਨਹੀਂ ਲੱਗਦਾ।
ਉਹ ਇਹ ਵਿੱਚੋਂ ਹੱਥ ਮਾਰ ਲੈਂਦੇ ਨਾ ਹੋਰ ਵੀ ਚੀਜ਼ਾਂ ਨੂੰ, ਸਮੋਸਿਆਂ ਨੂੰ, ਭਟੂਰਿਆਂ ਨੂੰ।
ਇਹ ਭਟੂਰਿਆਂ ਨੂੰ, ਸਮੋਸਿਆਂ ਨੂੰ।
ਮੈਂ ਨਹੀਂ ਮਾਰਦਾ ਹੈ ਨਾ, ਅਤੇ ਮੈਂ ਤਾਂ ਲੌਕੀ ਖਾਂਦਾ, ਮੈਂ ਕਹਿੰਦਾ ਮੈਂ ਲੌਕੀ ਵਰਗਾ ਬਣਿਆ ਰਵਾਂ।
ਹਾਂ ਸਹੀ ਗੱਲ।
ਅਤੇ ਇਸ ਲਈ ਤੁਸੀਂ ਹਾਂ, ਲੌਕੀ ਅਤੇ ਕੱਦੂ ਰਲ ਕੇ ਰਹਿਣ, ਤੁਸੀਂ ਵੀ ਇੱਦਾਂ ਹੀ ਲੌਕੀ ਖਾਓ ਅਤੇ ਲੌਕੀ ਅਤੇ ਕੱਦੂ ਰਲ ਕੇ ਰਹੋ ਹੈ ਨਾ।
ਚਲੋ ਲੌਕੀ ਤੇ ਕੱਦੂ ਰਲ ਕੇ ਰਹਿਣ। ਪਰ ਆਪਾਂ ਨੂੰ ਤਾਂ ਬਹੁਤ ਪਸੰਦ ਆ, ਆਪਾਂ ਤਾਂ ਘੀਆ ਹੋਵੇ ਜਾਂ ਹਲਵਾ ਹੋਵੇ।
ਅਸੀਂ ਇਹਨੂੰ ਬਣਾਈ ਰੱਖਦੇ ਹਾਂ, ਕਦੀ ਰਾਇਤਾ ਪਾ ਲਈਦਾ, ਕਦੀ ਇਹਨੂੰ ਉੱਦਾਂ ਯੂਜ਼ ਕਰ ਲਈਦਾ ਹੈ ਨਾ, ਕਦੀ ਸਬਜ਼ੀ ਬਣਾ ਲਈਦੀ ਆ।
ਹੂੰ ਹੂੰ।
ਇੱਥੋਂ ਤੱਕ ਕਿ ਅਸੀਂ ਤਾਂ ਕਈ ਵਾਰੀ ਪਕੌੜੇ ਵੀ ਦਿਲ ਕਰੇ ਖਾਣ ਦਾ ਅਤੇ ਘੀਏ ਕੱਦੂ ਦੇ ਬਣਾ ਲਈਦੇ। ਇਹਦੇ ਵਿੱਚ ਬਹੁਤ ਗੁਣ ਹੈ ਜੀ ਤੁਹਾਡੇ ਖੂਨ ਨੂੰ ਪਤਲਾ ਰੱਖਦਾ, ਹਾਰਟ ਲਈ ਇੰਨਾ ਵਧੀਆ ਨਾ ਇਹ ਜਿਹੜਾ ਲੌਕੀ ਆ, ਬਹੁਤ ਵਧੀਆ ਹੈ।
ਹਾਂਜੀ। ਹਾਂਜੀ। ਹੂੰ।
ਇਹਦਾ ਜੂਸ ਹੁਣ ਤਾਂ ਆਮ ਮਿਲਣ ਲੱਗ ਪਿਆ ਸ਼ੋਪਾਂ ਤੋਂ, ਤੇ ਇਹਦਾ ਜੂਸ ਪੀਓ ਤੁਸੀਂ, ਘਰ ਬਣਾ ਕੇ ਪੀ ਲਓ ਜੂਸ।
ਹਾਂਜੀ ਹਾਂਜੀ, ਸਹੀ ਗੱਲ ਆ। ਘਰ ਬਣਾ ਕੇ ਪੀ ਲਓ, ਹਾਂ, ਸਵੇਰੇ ਕਹਿੰਦੇ ਜੂਸ ਪੀਓ ਲੌਕੀ ਦਾ, ਉਹ ਬਹੁਤ ਚੰਗਾ ਆਪਣੇ ਹਾਰਟ ਪੇਸ਼ੈਂਟ ਲਈ, ਫਿਰ ਪੇਟ ਵਾਲਿਆਂ ਲਈ, ਪੇਟ ਦਾ ਦੁਖਦਾ ਜਿਨ੍ਹਾਂ ਦੇ ਗੈਸ ਬਣਦੀ, ਇਹਨਾਂ ਲਈ ਵੀ ਬਹੁਤ ਚੰਗਾ ਆ ਲੌਕੀ ਦਾ ਜੂਸ।
ਹੂੰ
ਤਾਂ ਲੌਕੀ ਦੀ ਸਬਜ਼ੀ ਤਾਂ ਬਹੁਤ ਹੀ ਬੈਸਟ ਆ।
ਹੂੰ
ਜ਼ਿਆਦਾ ਤੇਲ ਘਿਓ ਨਾ ਪਾਓ, ਜੀਰਾ ਪਾਓ ਹਲਕਾ ਜਿਹਾ, ਤਾਂ ਉਹਨੂੰ ਤੜਕਾ ਲਾ ਕੇ ਸੋਹਣੀ ਜਿਹੀ ਸਬਜ਼ੀ ਬਣਾਓ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ ਔਰ ਇੱਕਦਮ ਪੇਟ ਹਲਕਾ ਹੋ ਜਾਂਦਾ। ਤਾਂ ਜ਼ਿਆਦਾ ਇਹਨੂੰ ਜਿੱਦਾਂ ਕਹਿ ਲਓ ਆਪਾਂ ਹੈਵੀ ਨਹੀਂ ਹੁੰਦਾ, ਜਿੱਦਾਂ ਖਾ ਕੇ ਕੋਈ ਚੀਜ਼ ਹੈਵੀ ਹੋ ਜਾਂਦਾ ਨਾ, ਆਪਣਾ ਮਨ ਭਾਰਾ ਭਾਰਾ ਹੋ ਜਾਂਦਾ, ਇਹ ਲੌਕੀ ਨਾਲ ਇੱਕਦਮ ਸਹੀ ਹੋ ਜਾਂਦਾ।
ਤੇ ਇਹ ਤੁਸੀਂ ਵੀ ਜ਼ਰੂਰ ਆਪਣੇ ਇਹਨੂੰ ਫੇਵਰੇਟ ਸਬਜ਼ੀ ਬਣਾ ਲਓ ਜੇ ਦੁੱਖਾਂ ਤੋਂ ਦੂਰ ਰਹਿਣਾ ਤਾਂ।
ਬਣਾ ਲਓ। ਹਾਂਜੀ, ਹੁਣ ਸਾਰੇ ਬੱਚਿਆਂ ਵਿੱਚ ਹਰ ਚੀਜ਼ ਦੀ ਕਮੀ ਆ ਰਹੀ ਆ ਔਰ ਇਹ ਅੱਜ ਕੱਲ੍ਹ ਦਾ ਖਾਣ ਪੀਣ ਹੀ ਇੱਦਾਂ ਦਾ ਆ, ਆਪਾਂ ਛੱਡਦੇ ਜਾ ਰਹੇ ਇਹਨਾਂ ਚੀਜ਼ਾਂ ਨੂੰ, ਹੈ ਨਾ। ਤਾਂ ਇਹ ਜੇ ਘਰ ਕਿਸੇ ਦੇ ਬੀਜੀਆਂ ਹੋਣ ਨਾ, ਘਰ ਦੀਆਂ ਲੌਕੀਆਂ ਹੋਣ, ਘਰ ਦੇ ਕੱਦੂ ਹੋਣ, ਤਾਂ ਉਹ ਤਾਂ ਬਹੁਤ ਹੀ ਬੈਸਟ ਆ।
ਹੂੰ ਹੂੰ ਉਹਦਾ ਬਹੁਤ ਵਧੀਆ। ਨਾਲੇ ਇਹ ਚੀਜ਼ਾਂ ਬਹੁਤ ਹੀ ਹਲਵੇ ਦਾ ਤੇ ਤੁਸੀਂ ਸੂਪ ਵੀ ਬਣਾ ਸਕਦੇ ਆ।
ਹਾਂਜੀ।
ਇਹ ਹਲਵਾ ਹੋਇਆ, ਘੀਆ ਹੋਇਆ, ਲੌਕੀ ਹੈ, ਇੱਕੋ ਹੀ ਫੈਮਿਲੀ ਚੋਂ ਆ, ਪਰ ਇਹ ਬਹੁਤ ਹੀ ਵਧੀਆ ਚੀਜ਼ਾਂ ਹੈ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਖਾ ਕੇ ਦੇਖੋ, ਹਾਜ਼ਮ ਉਸੇ ਵੇਲੇ ਹੋਊਗਾ, ਫੈਟ ਨਹੀਂ ਹੁੰਦੀ ਇਹਦੇ 'ਚ, ਹੈ ਨਾ।
ਹੂੰ। ਹਾਂਜੀ।
ਤੁਸੀਂ ਸਲਿਮ ਹੋਣ ਲਈ ਵੀ ਇਹਨੂੰ ਯੂਜ਼ ਕਰ ਸਕਦੇ ਆ।
ਹਾਂਜੀ।
ਬਹੁਤ ਵਧੀਆ, ਹਾਰਟ ਲਈ ਬਹੁਤ ਵਧੀਆ।
ਤਾਂ ਮੈਂ ਇਹ ਡਾਕਟਰ ਦੇ ਗਈ ਤਾਂ ਉੱਥੇ ਨਾ ਇਹ ਦਵਾਈ ਲੈਣ ਵਾਸਤੇ ਆਪਣੇ ਹੀ ਕੁਛ ਕੰਮ ਹੈ ਨਾ ਗਈ ਸੀ, ਤਾਂ ਉੱਥੇ ਨਾ ਕੋਈ ਦਾ ਪੇਸ਼ੈਂਟ ਸੀ, ਚਾਰ ਪੰਜ ਬੈਠੇ, ਉਹ ਇਹੀ ਗੱਲ ਕਰ ਰਹੇ ਸੀ ਸਾਰੇ ਕਿ ਸਾਡੇ ਐਸਿਡ ਬਣਦਾ, ਸਾਡੇ ਇੱਥੇ ਪੇਨ ਹੁੰਦੀ, ਸਾਡੇ ਪੇਟ 'ਚ ਹਰ ਟਾਈਮ ਫੁੱਲਿਆ ਰਹਿੰਦਾ, ਸਾਡਾ ਪੇਟ ਆਫਰਿਆ ਰਹਿੰਦਾ ਆ, ਅਸੀਂ ਪਾਣੀ ਵੀ ਪੀ ਪੀ ਕੇ ਢਿੱਡ ਜਿੱਦਾਂ ਆਫਰ ਜਾਂਦਾ, ਇਹ ਪਤਾ ਨਹੀਂ ਕਿਉਂ ਇੱਦਾਂ ਹੋ ਜਾਂਦਾ ਆ।
ਹੂੰ
ਅਤੇ ਡਾਕਟਰ ਕਹਿੰਦਾ ਤੁਸੀਂ ਚਾਹ ਬੰਦ ਕਰ ਦਿਓ।
ਹੂੰ
ਬੀਬੀਆਂ ਤੁਹਾਨੂੰ ਪਤਾ ਚਾਹ ਬੰਦ ਨਹੀਂ ਕਰ ਸਕਦੀਆਂ, ਹੈ ਨਾ।
ਹੂੰ
ਫਿਰ ਡਾਕਟਰ ਕਹਿੰਦਾ ਵੀ ਹਰੀਆਂ ਸਬਜ਼ੀਆਂ ਖਾਓ। ਅੱਛਾ, ਹਰੀਆਂ ਸਬਜ਼ੀਆਂ ਵੀ ਹੁਣ ਕੀ ਖਾਈਏ, ਛੋਲੇ ਪੂਰੀਆਂ ਖਾਣੀਆਂ ਨਹੀਂ ਛੱਡ ਸਕਦੀਆਂ ਅਸੀਂ, ਹੈ ਨਾ, ਤਾਂ ਨਾ ਅਸੀਂ ਭਟੂਰੇ ਛੋਲੇ ਛੱਡ ਸਕਦੇ ਹਾਂ।
ਹੂੰ ਬਿਲਕੁਲ।
ਤਾਂ ਇਹ ਵੀ ਚਲੋ ਖਾਈ ਚਲੋ, ਕੋਈ ਗੱਲ ਨਹੀਂ, ਪਰ ਨਾਲ ਨਾਲ ਤੁਸੀਂ ਇਹੋ ਜਿਹੀਆਂ ਸਬਜ਼ੀਆਂ ਨੂੰ ਵਿੱਚ ਐਡ ਕਰੋ ਔਰ ਫਿਰ ਦੇਖਿਓ ਤੁਸੀਂ, ਤੁਹਾਨੂੰ ਆਪੇ ਆਟੋਮੈਟਿਕ ਹੀ ਪਤਾ ਲੱਗੂਗਾ ਕਿ ਇਹ ਵਾਕਿਆ ਹੀ ਇਹ ਤੁਹਾਡੇ ਐਸਿਡ ਬਣਨਾ ਹਟ ਜਾਣਾ।
ਹੂੰ ਸਹੀ ਗੱਲ ਆ। 5 ਦਿਨ ਤੁਸੀਂ ਟਰਾਈ ਕਰ ਲਓ ਲੌਕੀ ਦੀ ਸਬਜ਼ੀ, ਪੇਟ ਬਿਲਕੁਲ ਸਾਫ਼ ਨਾਲ ਲੱਗ ਜਾਊਗਾ, ਹਲਕਾ ਫੁਲਕਾ ਸਭ ਕੁਛ ਪਚੂਗਾ, ਐਸਿਡ ਨਹੀਂ ਬਣੂਗਾ।
ਹਾਂ। ਸਾਫ਼।
ਤੁਸੀਂ ਟਰਾਈ ਕਰਕੇ ਦੇਖੋ ਇਹਨੂੰ, ਇੰਨੀ ਵਧੀਆ ਚੀਜ਼ ਹੈ।
ਹਾਂਜੀ। ਹਾਂਜੀ।
ਅਸੀਂ ਬਹੁਤ ਟਰਾਈ ਕੀਤੀ ਆ, ਅਸੀਂ ਮੁੱਕਣ ਦਿੱਤੀ ਨਹੀਂ, ਹਮੇਸ਼ਾ ਸਾਡੇ ਘਰ ਵਿੱਚ।
ਹੂੰ। ਹਾਂਜੀ।
ਤੁਸੀਂ ਕਦੇ ਵੀ ਸਾਡੇ ਘਰ ਵਿੱਚ ਆਣ ਕੇ ਦੇਖ ਲਓ, ਲੌਕੀ ਘੀਆ ਪਿਆ ਹੋਊਗਾ, ਹਲਵਾ ਪਿਆ ਹੋਊਗਾ,
ਪਿਆ ਹੀ ਹੋਊਗਾ ਹਮੇਸ਼ਾ।
ਤੇ ਉਹ ਤੁਹਾਨੂੰ ਖਾਣਾ ਪੈਣਾ ਆ।
ਸਾਡੇ ਘਰ ਤਾਂ ਪ੍ਰਾਹੁਣੇ ਭੱਜ ਜਾਂਦੇ ਆ।
ਸਾਡੇ ਜਿੰਨੇ ਵੀ ਪ੍ਰਾਹੁਣੇ ਸਾਨੂੰ ਗਾਲਾਂ ਕੱਢਦੇ, ਕਹਿੰਦੇ ਇਹਨਾਂ ਦੇ ਜਾਓ ਲੌਕੀ ਬਣੀ ਹੁੰਦੀ, ਘੀਆ ਬਣਿਆ ਹੁੰਦਾ, ਇਹੀ ਖਾਈ ਜਾਂਦੇ ਹਨ।
ਇਹ ਸਹੀ ਗੱਲ ਹੈ।
ਪਰ ਸਾਨੂੰ ਪਤਾ ਉਹ ਕਿ ਅਸੀਂ ਕਿੰਨੇ ਮਜ਼ੇ 'ਚ ਆ ਉਹਨੂੰ ਖਾ ਕੇ, ਹੈ ਨਾ।
ਹਾਂ, ਬਿਲਕੁਲ।
ਤੇ ਇਸ ਲਈ ਹੈ ਨਾ, ਤੇ
ਹਾਂਜੀ, ਸਾਡੀਆਂ ਤਾਂ ਹੈ ਨਾ ਵੀ ਸਬਜ਼ੀਆਂ ਦੇ ਵਿੱਚੋਂ ਫੇਵਰੇਟ ਸਬਜ਼ੀ ਇਹੀ ਆ।
ਰੱਬ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਖੁਸ਼ ਰੱਖੇ ਪ੍ਰਮਾਤਮਾ ਸਾਰਿਆਂ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਖੁਸ਼ ਰੱਖੇ ਪਰਮਾਤਮਾ ਸਾਰਿਆਂ ਨੂੰ, ਇੱਦਾਂ ਹੀ ਹੱਸਦੇ ਵੱਸਦੇ ਰਹੋ ਸਭ ਆਪਣੇ ਆਪਣੇ ਘਰਾਂ 'ਚ।
ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਹੱਸਦੇ ਰਹੀਏ, ਗੱਲਾਂ ਬਾਤਾਂ ਕਰਦੇ ਰਹੀਏ, ਤੇ ਬਹੁਤ ਵਧੀਆ ਲੱਗਦਾ।
ਹੂੰ। ਹਾਂਜੀ।
ਤੇ ਮੇਰੇ ਖਿਆਲ ਨਾਲ ਹੁਣ ਗੱਲਾਂ ਬਾਤਾਂ ਕਾਫੀ ਹੋ ਗਈਆਂ।
ਹਾਂਜੀ, ਬਾਕੀ ਘਰਾਂ 'ਚ ਟੈਨਸ਼ਨਾਂ ਬਹੁਤ ਆ, ਹੱਸਦੇ ਰਿਹਾ ਕਰੋ।
ਟੈਨਸ਼ਨਾਂ ਨੂੰ ਛੱਡ ਕੇ ਹੱਸਿਆ ਕਰੋ। ਕੋਸ਼ਿਸ਼ ਕਰੋਗੇ ਨਾ ਤੁਸੀਂ, ਆਪੇ ਤੁਹਾਨੂੰ ਹਾਸਾ ਆਊਗਾ।
ਦੇਖੋ, ਜੇ ਅਸੀਂ ਦੱਸਣ ਲੱਗ ਪਈਏ ਨਾ ਆਪਣੀਆਂ ਟੈਨਸ਼ਨਾਂ ਤੇ ਸਾਰੀ ਰਾਤ ਨਹੀਂ ਮੁੱਕਣੀ ਹੈਗੀ। ਅਸੀਂ ਦੱਸਦੇ ਹੀ ਰਹਿ ਜਾਣਾ, ਪਰ ਉਹਦਾ ਕੋਈ ਫਾਇਦਾ ਨਹੀਂ ਗਾ, ਕੋਈ ਹੱਲ ਨਹੀਂ ਗਾ। ਆਪਾਂ ਕਿਸੇ ਨੂੰ ਆਪਣੀ ਟੈਨਸ਼ਨ ਦੱਸੀਏ ਜਾਂ ਰੋਈਏ, ਕੋਈ ਫਾਇਦਾ ਨਹੀਂ। ਉਹਦੇ ਨਾਲੋਂ ਚੰਗਾ ਹੱਸਣਾ। ਬਿਲਕੁਲ। ਹੱਸ ਕੇ ਰਹੋ, ਆਪਣੀ ਜ਼ਿੰਦਗੀ ਕੱਟੋ। ਹਾਂਜੀ। ਟੈਨਸ਼ਨ ਲੈ ਕੇ ਕੋਈ ਫਾਇਦਾ ਨਹੀਂ।
ਹਾਂ, ਬਿਲਕੁਲ, ਇਹਨਾਂ ਟੈਨਸ਼ਨ ਰਿਲੀਜ਼ ਹੁੰਦੀ ਆ।
ਹਾਂ, ਇਹਨਾਂ ਚਲੇ ਜਾਂਦੀ ਆ।
ਇਹਨਾਂ ਚਲੇ ਜਾਂਦੀ ਆ ਫਿਰ। ਫਿਰ ਦਿਮਾਗ ਥੋੜ੍ਹਾ ਫਰੈਸ਼ ਹੋ ਜਾਂਦਾ ਆ, ਫਿਰ ਤੁਸੀਂ ਆਰਾਮ ਨਾਲ ਸੌਂ ਸਕਦੇ ਓ।
ਬਾਕੀ ਦੁੱਖ ਸੁੱਖ ਤਾਂ ਇੱਦਾਂ ਹੀ ਚੱਲਦੇ ਆ।
ਇਹ ਤਾਂ ਇੱਦਾਂ ਹੀ ਰਹਿਣੇ ਜ਼ਿੰਦਗੀ 'ਚ।
ਹਰੇਕ ਦੇ ਘਰ ਟੈਨਸ਼ਨ ਆ ਕੋਈ ਨਾ ਕੋਈ, ਕੋਈ ਬੰਦਾ ਬਚਿਆ ਨਹੀਂ ਗਾ ਟੈਨਸ਼ਨ ਤੋਂ।
ਸਹੀ ਗੱਲ ਆ।
ਹੈ ਨਾ? ਸੋ ਖੁਸ਼ ਰਹੋ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਆਪਾਂ ਪਾਉਂਦੇ ਆਂ ਅੱਜ ਦੀ ਬਾਤ।
ਜੀ, ਅੱਜ ਦੀ ਬਾਤ ਹੈਗੀ ਆ ਜੀ, ਸਿਰ ਤੇ ਕਲਗੀ ਰੰਗ ਨਿਆਰੇ, ਸਾਰੇ ਉਸ ਤੋਂ ਜਾਵਣ ਵਾਰੇ।
ਸਿਰ ਤੇ ਕਲਗੀ ਰੰਗ ਨਿਆਰੇ, ਸਾਰੇ ਉਸ ਤੋਂ ਜਾਵਣ ਵਾਰੇ। ਹਾਂਜੀ। ਹੈ ਨਾ? ਇਹ ਅੱਜ ਦੀ ਬਾਤ ਹੈ ਜੀ।
ਇਹ ਅੱਜ ਦੀ ਬਾਤ ਹੈ।
ਤੁਸੀਂ ਇਸ ਬਾਤ ਦਾ ਜਵਾਬ ਦੇਣਾ ਆ। ਹਾਂਜੀ। ਸੋ ਫਿਰ ਆਪਾਂ ਮਿਲਦੇ ਆਂ ਅਗਲੀ ਵਾਰੀ, ਹੈ ਨਾ? ਨੈਕਸਟ ਟਾਈਮ ਫਿਰ ਮਿਲਦੇ ਆਂ। ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।